ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਵੀਡੀਓ ਨੂੰ ਸਕਿਪ ਨਾ ਕਰਿਓ, ਇਹ ਬੜੀ ਵਧੀਆ ਇੱਕ ਨੌਲੇਜ ਵਾਲੀ ਚੀਜ਼ ਲੈ ਕੇ ਆਇਆ ਮੈਂ ਤੁਹਾਡੇ ਲਈ। ਸੋ ਵੀਡੀਓ ਬੜੀ ਨੌਲੇਜ ਵਾਲੀ ਹੈ। ਇਹ ਨੌਲੇਜ ਵਾਲੀ ਵੀਡੀਓ ਕਿਹਨਾਂ ਲਈ ਹੈ? ਵੈਸੇ ਤਾਂ ਸਾਰਿਆਂ ਲਈ ਆ, ਉਹਨਾਂ ਦੇ ਲਈ ਵੀ ਆ ਜਿਹੜੇ ਜਿਨ੍ਹਾਂ ਦੇ ਬੱਚੇ ਸਕੂਲ ਜਦੋਂ ਜਾਂਦੇ ਆ ਤੇ ਸਕੂਲ ਵਾਲੀ ਗੱਡੀ ਦੇ ਵਿੱਚ ਜਾਂਦੇ ਆ, ਤੇ ਇਹ ਵੀਡੀਓ ਉਹਨਾਂ ਦੇ ਲਈ ਆ, ਉਹਨਾਂ ਦੇ ਪੇਰੈਂਟਸ ਦੇ ਲਈ, ਸਕੂਲ ਵਾਲਿਆਂ ਲਈ ਵੀ ਆ ਖਾਸ ਤੌਰ ਤੇ। ਸੋ ਇਹ ਚੀਜ਼ਾਂ ਸਕੂਲ ਵਾਲੀਆਂ ਗੱਡੀਆਂ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਆ, ਲਾਜ਼ਮੀ ਚੀਜ਼ਾਂ ਇਹ। ਸੋ ਉਹ ਕਿਹੜੀਆਂ ਚੀਜ਼ਾਂ ਵਾ, ਸੋ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਮੈਂ ਕਿਹੜੀ ਗੱਡੀ ਦੇ ਵਿੱਚ ਬੈਠਾ। ਇਹ ਗੱਡੀ ਚੈੱਕ ਕਰੋ, ਇਹ ਹੈਗੀ ਸਵਰਾਜ ਮਾਜ਼ਦਾ ਦੀ ਗੱਡੀ। ਵਧੀਆ ਜਿਹੜੀ ਚੀਜ਼ ਲੱਗੀ ਹੈ ਨਾ, ਉਹ ਤੁਹਾਨੂੰ ਮੈਂ ਇਹਦੇ ਵਿੱਚ ਇੱਕ ਚੀਜ਼ ਦਿਖਾਉਣਾ ਚਾਹੁੰਦਾ, ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਉਹ ਕਿਹੜੀ ਚੀਜ਼ ਹੈ ਜਿਹੜੀ ਮੈਨੂੰ ਬੜੀ ਘੈਂਟ ਲੱਗੀ ਆ ਇਹਦੇ ਵਿੱਚ? ਸੋ ਇਹਦੇ ਵਿੱਚ ਚੀਜ਼ ਘੈਂਟ ਲੱਗੀ ਆ ਇੱਕ, ਜੇ ਤੁਹਾਡੇ ਕੋਲ ਸਵਰਾਜ ਮਾਜ਼ਦਾ ਦੀ ਗੱਡੀ ਹੈਗੀ ਆ B S six model, ਆਹ ਦੇਖੋ ਇੱਥੇ ਲਿਖਿਆ ਹੈ B S, ਆਹ ਲਿਖਿਆ ਹੈ B S six model ਦੀ ਗੱਡੀ। ਸੋ ਉਹਦੇ ਵਿੱਚ ਕੀ ਆ, ਸਵਰਾਜ ਮਾਜ਼ਦਾ ਨਾ ਬੱਚਿਆਂ ਦੀ ਸੇਫਟੀ ਨੂੰ ਲੈ ਕੇ ਬੜੀ ਵਧੀਆ ਚੀਜ਼ ਦਿੱਤੀ ਹੋਈ ਆ। ਮੈਨੂੰ ਉਹ ਚੀਜ਼ ਬੜੀ ਵਧੀਆ ਪਸੰਦ ਆਈ ਆ। ਸੋ ਉਹੀ ਚੀਜ਼ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਕਿਹੜੀ ਚੀਜ਼ ਆ ਉਹ ਜਿਹੜੀ ਮੈਨੂੰ ਬੜੀ ਘੈਂਟ ਲੱਗੀ ਆ। ਸੋ ਉਮੀਦ ਕਰਦਾ ਇਹ ਚੀਜ਼ ਤੁਹਾਨੂੰ ਵੀ ਬੜੀ ਘੈਂਟ ਲੱਗੂਗੀ। ਸੋ ਚਲੋ ਆਜੋ ਤੁਹਾਨੂੰ ਦਿਖਾਉਣਾ ਮੈਂ ਉਹ ਕਿਹੜੀ ਚੀਜ਼ ਘੈਂਟ ਮੈਨੂੰ, ਯਾਨੀ ਕਿ ਕਿਹੜੀ ਚੀਜ਼ ਚੀਜ਼ ਹੈ ਜਿਹੜੀ ਮੈਨੂੰ ਬਹੁਤ ਘੈਂਟ ਲੱਗੀ ਆ। ਸੋ ਮੈਂ ਤੁਹਾਡੇ ਨਾਲ ਉਹ ਸ਼ੇਅਰ ਚੀਜ਼ ਨੂੰ ਸ਼ੇਅਰ ਕਰਨੀ ਚਾਹੁੰਦਾ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲੋ ਆਜੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮੈਂ ਕਿਹੜੀ ਚੀਜ਼ ਦੀ ਗੱਲ ਕਰ ਰਿਹਾ। ਸੋ ਆਹ ਦੇਖੋ, ਆਹ ਚੀਜ਼ ਦੇਖੋ, ਆਹ ਜਿਹੜੀ ਚੀਜ਼ ਪਾਈਪ, ਆਹ ਜਿਹੜਾ ਪਾਈਪ ਜਾ ਰਿਹਾ ਨਾ, ਇਹ ਆਹ ਵਾਲਾ ਦੇਖੋ, ਆਹ ਚੈੱਕ ਕਰੋ, ਆਹ ਦੇਖੋ, ਆਹ ਪਾਈਪ ਜਾ ਰਿਹਾ ਤੇ ਇਹ ਇਹ ਕੀ ਲਿਖਿਆ ਹੋਇਆ ਹੈਮਰ, ਇਹ ਹੈਮਰ ਆ ਤੇ ਇਹ ਹੈਗਾ remove the cover to access safety hammer, ਯਾਨੀ ਕਿ ਆਹ ਜਿਹੜਾ ਲਿਖਿਆ ਹੋਇਆ ਗਲਾਸ ਬ੍ਰੇਕ ਐਮਰਜੈਂਸੀ, ਇਹਨੂੰ ਤੋੜਨ ਦੇ ਲਈ ਹੈ। ਇਹ 'ਚ ਹਥੌੜਾ ਹੁੰਦਾ ਛੋਟਾ ਜਿਹਾ ਇੱਕ। ਸੋ ਇਹ ਪਾਈਪਾਂ ਕਾਹਦੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਪਾਈਪਾਂ ਹੈਗੀਆਂ ਵਾ ਜੀ ਜਿਹੜੀ ਅੱਗ ਬੁਝਾਉਣ ਦੇ ਲਈ ਗੈਸ ਵਰਤੀ ਜਾਂਦੀ ਹੈ ਨਾ, ਇਹ ਉਹਦੀਆਂ ਪਾਈਪਾਂ ਦੋਨੋਂ ਸਾਈਡ ਦਿੱਤੀਆਂ ਹੋਈਆਂ, ਕੰਡਕਟਰ ਸਾਈਡ ਵੀ ਤੇ ਡਰਾਈਵਰ ਸਾਈਡ ਵੀ। ਸੋ ਇਹ ਚੈੱਕ ਕਰੋ ਪਹਿਲਾਂ ਤੁਸੀਂ, ਬੜੀ ਵਧੀਆ ਚੀਜ਼ ਹੈ, ਮੈਨੂੰ ਬਹੁਤ ਘੈਂਟ ਚੀਜ਼ ਲੱਗੀ ਆ। ਚੈੱਕ ਕਰੋ, ਇਹ ਸੈਂਟਰ ਦੇ ਵਿੱਚ ਵੀ ਇਹ ਪਾਈਪ ਜਾਂਦੀ ਆ। ਸੋ ਇਹ ਚੀਜ਼ ਕੀ ਆ ਇਹ? ਸੋ ਇਹ ਜਿਹੜੀ ਇਹਦੀ ਮੇਨ ਪਾਈਪ ਜਾ ਰਹੀ ਹੈ ਨੀਚੇ, ਸੋ ਇਹ ਜਿਹੜੀਆਂ ਸੀਟਾਂ ਨਾ, ਇਹਦੇ ਥੱਲੇ ਇੱਕ ਸਿਲੰਡਰ ਦਿੱਤਾ ਹੋਇਆ ਗੈਸ ਵਾਲਾ, ਜਿਹੜੀ ਕਿ ਜਦੋਂ ਰੱਬ ਨਾ ਕਰੇ ਕਿ ਗੱਡੀ ਦੇ ਵਿੱਚ ਅੱਗ ਲੱਗਦੀ ਆ, ਸੋ ਉਹ ਇਹ ਐਕਟੀਵੇਟ ਹੋ ਜਾਣੀ ਆ ਆਪਣੇ ਆਪ ਹੀ। ਸੋ ਦੇਖੋ, ਆਹ ਦੇਖੋ, ਇਹ ਇਹ ਜਿਹੜੀਆਂ ਪਾਈਪਾਂ ਦਿੱਤੀਆਂ ਹੋਈਆਂ, ਇਹ ਇੱਧਰ ਵੀ ਦਿੱਤੀ ਹੋਈ ਹੈ ਪਾਈਪ ਤੇ ਡਰਾਈਵਰ ਸਾਈਡ ਵੀ ਆ ਤੇ ਔਰ ਕੰਡਕਟਰ ਸਾਈਡ ਵੀ ਦਿੱਤੀ ਹੋਈ ਆ। ਸੋ ਇਹ ਚੀਜ਼ ਮੈਨੂੰ ਤਾਂ ਬੜੀ ਘੈਂਟ ਲੱਗੀ ਆ, ਇਹ ਚੀਜ਼ ਲੱਗੀ ਆ। ਇਹ ਚੀਜ਼ ਹਰ ਇੱਕ ਗੱਡੀ ਦੇ ਵਿੱਚ ਹੋਣੀ ਚਾਹੀਦੀ ਆ ਤੇ ਲਾਜ਼ਮੀ ਵੀ ਆ। ਹੁਣ ਜਿਹੜੀਆਂ ਸਵਰਾਜ ਮਾਜ਼ਦਾ ਤਾਂ ਵੈਸੇ ਸਵਰਾਜ ਮਾਜ਼ਦਾ ਤਾਂ ਵੈਸੇ ਹਰ ਇੱਕ ਗੱਡੀ ਦੇ ਵਿੱਚ ਇਹ ਚੀਜ਼ ਦੇ ਰਿਹਾ ਵਾ। ਸੋ ਇਹ ਬੀ ਐਸ ਸਿਕਸ ਮਾਡਲ ਆ ਗੱਡੀ। ਸੋ ਆਹ ਦੇਖੋ, ਇਹਦੇ ਵਿੱਚ ਨਾ ਜਿਹੜੇ ਸੈਂਸਰ ਲੱਗੇ ਹੋਏ ਆ, ਸੋ ਆਹ ਸੈਂਸਰ ਲੱਗੇ ਹੋਏ ਆ ਵਿੱਚ, ਆਹ ਦੇਖੋ, ਆਹ ਚੈੱਕ ਕਰੋ, ਆਹ ਦੇਖੋ, ਇਹਦੇ ਟੋਪੀ ਜਿਹੀ ਚਾੜੀ ਹੋਈ ਆ ਇਹਨਾਂ ਨੇ। ਇਹ ਤੁਸੀਂ ਸੈਂਸਰ ਆਮ ਤੌਰ ਤੇ ਦੇਖੇ ਹੋਣੇ ਆ ਹੋਟਲਾਂ ਦੇ ਵਿੱਚ, ਵੱਡੀਆਂ ਬਿਲਡਿੰਗਾਂ ਦੇ ਵਿੱਚ ਹੀ ਲੱਗੇ ਹੁੰਦੇ ਆ। ਸੋ ਆਪਾਂ ਇਹਨੂੰ ਕਵਰ ਕਰ ਦਿੰਦੇ ਆ। ਤੇ ਇਹ ਬਹੁਤ ਬਹੁਤ ਵਧੀਆ ਚੀਜ਼ ਬਣਾਈ ਹੋਈ ਆ ਸਵਰਾਜ ਮਾਜ਼ਦਾ ਵਾਲਿਆਂ ਨੇ, ਬੜਾ ਘੈਂਟ ਚੀਜ਼ ਦਿੱਤੀ ਹੋਈ ਆ। ਸੋ ਇਹਦੇ ਨਾਲ ਨਾਲ ਉਹਨਾਂ ਨੇ ਹੋਰ ਕਿਹੜੀ ਚੀਜ਼ ਦਿੱਤੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਸੋ ਆਹ ਚੈੱਕ ਕਰੋ, ਆਹ ਪਿੱਛੇ ਵੀ ਦਿੱਤਾ ਹੋਇਆ ਇੱਕ, ਸੋ ਆਹ ਇੱਕ ਦਿੱਤਾ ਹੋਇਆ ਵਾ ਕੰਡਕਟਰ ਸੀਟ ਦੇ। ਸੋ ਇਹ ਚੀਜ਼ ਬੜੀ ਬੜੀ ਵਧੀਆ ਇਹਨਾਂ ਦੀ ਲੱਗੀ ਆ ਕਿ ਇਹਨਾਂ ਨੇ ਸੇਫਟੀ ਨੂੰ ਨਾ ਪ੍ਰਾਇਓਰਟੀ ਦਿੱਤੀ ਆ। ਮੈਂ ਇੱਕ ਹੋਰ ਚੀਜ਼ ਬੈਸਟ ਦਿਖਾਉਣਾ ਵਾਂ ਕਿ ਕੱਲਾ ਬੱਚਿਆਂ ਦੀ ਸੇਫਟੀ ਨਹੀਂ, ਇਹਦੇ ਵਿੱਚ ਡਰਾਈਵਰ ਦੀ ਸੇਫਟੀ ਵੀ ਬੜੀ ਵਧੀਆ ਦਿੱਤੀ ਹੋਈ ਆ। ਸੋ ਆਹ ਬੈਲਟਾਂ ਲਈ ਤੇ ਚਲੋ ਇਹ ਤਾਂ ਆਮ ਤੌਰ ਤੇ ਹਰ ਇੱਕ ਗੱਡੀ ਦੇ ਵਿੱਚ ਹੁੰਦਾ ਹੀ ਆ। ਸੋ ਇੰਜਣ ਦੀ ਸੇਫਟੀ ਕਿੱਦਾਂ ਵਾ ਇਹਦੇ ਵਿੱਚ? ਸੋ ਇੰਜਣ ਦੀ ਸੇਫਟੀ ਦੇ ਲਈ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ, ਚੈੱਕ ਕਰਿਓ ਹੁਣ, ਆਹ ਖੋਲ ਕੇ ਤੁਹਾਨੂੰ ਦਿਖਾਉਣਾ ਬੋਨਟ ਇਹਦਾ। ਸੋ ਹਾਂਜੀ ਦੋਸਤੋ, ਇਹ ਆ ਜੀ ਸਵਰਾਜ ਮਾਜ਼ਦਾ ਦਾ ਇੰਜਣ। ਸੋ ਆਹ ਚੀਜ਼ ਜਿਹੜੀ ਆ ਨਾ, ਆਹ ਵਾਲੀ ਆ ਦੇਖੋ, ਇਹ ਬੜੀ ਘੈਂਟ ਆ ਇਹ ਜੇ। ਆਹ ਦੇਖੋ ਵਾਇਰ ਇਹਨਾਂ ਦੀ, ਕਿਉਂਕਿ ਵਾਇਰ ਇੰਜਣ ਦੀ ਤਾਂ ਹੁੰਦੀ ਆ, ਸੈਂਸਰ ਵਗੈਰਾ ਦੀ ਸਾਰੀ ਵਾਇਰ ਹੁੰਦੀ ਆ। ਤੇ ਇਹ ਇਹ ਇਹਦੇ ਪੱਖਾ ਵਾ, ਰੇਡੀਏਟਰ ਲੱਗਾ ਆ, ਦੇਖੋ ਵਾਇਰ ਉੱਪਰ ਦੀ ਜਾ ਰਹੀ ਹੈ ਸਾਰੀ। ਤੇ ਇਹ ਬੜੀ ਘੈਂਟ ਚੀਜ਼ ਆ ਕਿ ਕੱਲ ਨੂੰ ਇਹਦੇ ਵਿੱਚ ਅੱਗ ਲੱਗ ਗਈ ਆ ਤੇ ਇਹ ਇਹ ਜਿਹੜੇ ਆ ਨਾ, ਇਹ ਆਟੋਮੈਟਿਕਲੀ ਔਨ ਹੋ ਜਾਣੇ ਆ। ਤੇ ਇਹ ਔਨ ਕਿੱਦਾਂ ਹੋਣੇ ਆ? ਇਹ ਜਿਹੜੀ ਹੁਣ ਛੱਤ ਦੇ ਤਾਂ ਹੈਗੇ ਆ ਵਿੱਚ ਸੈਂਸਰ ਲੱਗੇ, ਤੇ ਇਹਦੇ ਸੈਂਸਰ ਕਿੱਥੇ ਲੱਗੇ ਆ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਇਹਨਾਂ ਦੇ ਸੈਂਸਰ ਕਿੱਥੇ ਲੱਗੇ ਹੋਏ ਆ। ਸੋ ਚਲੋ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਇੱਕ ਬੜੀ ਵਧੀਆ ਚੀਜ਼ ਹੋਰ ਦਿਖਾਉਣਾ, ਸੈਂਸਰ ਇਹਨਾਂ ਦੇ ਦਿਖਾਉਣਾ, ਠੀਕ ਆ। ਆਹ ਚੈੱਕ ਕਰੋ, ਆਹ ਆਹ ਜਿਹੜੀ ਤਾਰ ਪਈ ਹੋਈ ਆ ਨਾ, ਦੇਖੋ, ਇਹ ਸੈਂਸਰ ਦੀ ਵਾਇਰ ਜਾਂਦੀ ਆ ਇੱਧਰ ਨੂੰ ਅੱਗੇ ਨੂੰ ਰੇਡੀਏਟਰ ਦੇ ਉੱਪਰ ਦੀ। ਆਹ ਆਹ ਦੇਖੋ, ਆਹ ਇਹ ਕਿੱਥੇ ਗਿਆ, ਆ ਰਿਹਾ। ਆਹ ਚੀਜ਼ ਚੈੱਕ ਕਰੋ, ਇਹਦਾ ਸੈਂਸਰ, ਇਹ ਫਾਇਰ ਸੈਂਸਰ ਲੱਗਾ ਹੋਇਆ। ਸੋ ਇਦਾਂ ਹੀ ਸੈਂਸਰ ਨਾ ਇੱਕ ਇੱਥੇ ਵੀ ਲੱਗਾ ਹੋਇਆ, ਆਹ ਦੇਖੋ ਥੱਲੇ। ਇਹ ਜਿਹੜੀ ਵਾਇਰ ਇੱਧਰ ਨੂੰ ਆ ਰਹੀ ਆ ਨਾ, ਇਹਦੇ ਵਿੱਚ ਕੋਈ ਵੀ ਤੁਹਾਨੂੰ ਆ ਆਏ ਦਾ ਆਈ ਸੀ ਯੂ ਸ਼ਾਇਦ ਕਹਿੰਦੇ ਆ ਇਹਨੂੰ। ਤੇ ਕੋਈ ਵੀ ਵਾਇਰ ਇੱਧਰ ਨੂੰ ਆ ਰਹੀ ਆ ਨਾ, ਜਾਂ ਵਾਇਰ ਨੂੰ ਅੱਗ ਲੱਗ ਰਹੀ ਆ, ਤੇ ਇਹ ਇਹ ਉਹਦੇ ਉਹ ਬੜੀ ਵਧੀਆ ਕਾਮਯਾਬ ਚੀਜ਼ ਆ। ਸੋ ਇਹਨੇ ਨਾ ਇਹਨੇ ਨਾ ਆਟੋਮੈਟਿਕਲੀ ਔਨ ਹੋ ਜਾਣਾ, ਇਹਨੂੰ ਕੁਝ ਕਰਨ ਦੀ ਨਹੀਂ ਲੋੜ, ਬਸ ਸਿਰਫ ਕੀ ਆ ਕਿ ਇਹ ਇੰਜਣ ਦੀ ਹੀਟ ਤੋਂ ਵੱਧ ਹੀਟ ਮਿਲੀ ਨਾ ਇਹਨੂੰ, ਇਹਨੇ ਆਪਣੇ ਆਪ ਹੀ ਆਟੋਮੈਟਿਕਲੀ ਔਨ ਹੋ ਜਾਣਾ ਇਹਨੇ। ਸੋ ਇਹ ਬੜੀ ਵਧੀਆ ਚੀਜ਼ ਲੱਗੀ ਆ, ਗੱਡੀ ਨੂੰ ਪੂਰਾ ਸੇਫ ਬਣਾਇਆ ਗਿਆ ਵਾ। ਸੋ ਸੇਫ ਫਾਇਰ ਦੇ ਥਰੂ, ਫਾਇਰ ਵੱਲੋਂ ਸੇਫ ਬਣਾਇਆ ਗਿਆ ਵਾ ਇਹਨੂੰ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੇਰਾ ਮੇਨ ਮੋਟਿਵ ਇਹ ਸੀਗਾ ਕਿ ਸਕੂਲ ਵਾਲਿਆਂ ਨੂੰ ਵੀ ਚਾਹੀਦਾ ਵਾ ਕਿ ਇਹ ਗੱਡੀਆਂ ਜਿਹੜੀਆਂ ਵਾ ਸਵਰਾਜ ਮਾਜ਼ਦਾ ਦੀਆਂ ਜਾਂ ਕਿਸੇ ਹੋਰ ਕੰਪਨੀਆਂ ਦੀਆਂ ਵੀ, ਉਹਦੇ ਵਿੱਚ ਇਹ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਆ। ਜਿਹੜਾ ਫਾਇਰ ਵਾਲਾ ਸਿਸਟਮ ਨਾ, ਇਹ ਚੀਜ਼ ਉਹ ਹੋਣੀ ਬਹੁਤ ਜ਼ਰੂਰੀ ਆ ਬੱਚਿਆਂ ਦੀ ਸੇਫਟੀ ਦੇ ਲਈ। ਤੇ ਆਪਾਂ ਹੁਣ ਇਹਨੂੰ ਬੰਦ ਕਰਦੇ ਹਾਂ। ਤੇ ਸਾਰਾ ਇਹ ਜਿਹੜਾ ਫਾਇਰ ਵਾਲਾ ਸਾਰਾ ਸਿਸਟਮ ਇਹ ਕੰਟਰੋਲ ਵਿੱਚ ਹੁੰਦਾ ਹਨਾ। ਹੁਣ ਤੁਹਾਨੂੰ ਇਹ ਕੰਟਰੋਲ ਹੁੰਦਾ ਵੀ ਤੁਹਾਨੂੰ ਦਿਖਾਉਂਦੇ ਆ। ਇਹਦਾ ਪੈਨਲ ਲੱਗਾ ਹੋਇਆ, ਚੈੱਕ ਕਰੋ, ਆਹ ਚੈੱਕ ਕਰੋ, ਪੈਨਲ ਇਹਦਾ ਲੱਗਾ ਹੋਇਆ ਸਾਰਾ। ਹੁਣ ਇਹ ਕਿਉਂਕਿ ਇਹ ਬੈਟਰੀ ਤੋਂ ਸਿੱਧਾ ਕਰੰਟ ਲੈ ਰਿਹਾ, ਜਾਂ ਗੱਡੀ ਜ਼ਰੂਰੀ ਨਹੀਂ ਕਿ ਚੱਲਦੀ ਆ ਜਾਂ ਬੰਦ ਆ। ਇਹ ਬੰਦ ਤੇ ਵੀ ਜੇ ਇਹਨੂੰ ਕੋਈ ਅੱਗ ਦੀ ਚੇਤਾਵਨੀ ਮਿਲਦੀ ਆ ਤੇ ਆਟੋਮੈਟਿਕਲੀ ਔਨ ਹੋ ਜਾਣਾ ਸਿਸਟਮ ਆ। ਚੈੱਕ ਕਰ ਲਓ, ਸਵਰਾਜ ਮਾਜ਼ਦਾ ਦੀ ਗੱਡੀ ਆ। ਸੋ ਆ ਚੈੱਕ ਕਰੋ ਗੱਡੀ। ਸੋ ਇਹ ਬੜੀ ਵਧੀਆ ਗੱਲ ਆ। ਸੋ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਚੀਜ਼ਾਂ ਸਕੂਲ ਵਾਲੀਆਂ ਗੱਡੀਆਂ 'ਚ ਹੋਣੀ ਇਹ ਜ਼ਰੂਰੀ ਚੀਜ਼ ਆ। ਇਹ ਇਸ ਮੇਰਾ ਪਰਪਸ ਇਹੀ ਸੀਗਾ। ਆਮ ਤੌਰ ਤੇ ਵੈਸੇ ਮੈਂ ਬੱਸ ਏਸੀ ਦਾ ਕੰਮ ਕਰਦਾ, ਪਰ ਮੈਨੂੰ ਇਹ ਚੀਜ਼ ਬੜੀ ਵਧੀਆ ਲੱਗੀ ਸਵਰਾਜ ਮਾਜ਼ਦਾ ਦੀ। ਸੋ ਤੁਸੀਂ ਇਹ ਦੱਸ ਸਕਦੇ ਹੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਨੌਲੇਜ ਵਾਲੀ ਆ ਵੀਡੀਓ। ਸੋ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਨ੍ਹਾਂ ਦੀਆਂ ਏਸੀ ਗੱਡੀਆਂ, ਏਸੀ ਬੱਸਾਂ ਵਾ, ਆਪਾਂ ਏਸੀ ਕੰਟੈਂਟ ਜ਼ਿਆਦਾ ਬਣਾਉਂਦੇ ਆ। ਸੋ ਬਹੁਤ ਹੋਰ ਵੀ ਕੰਟੈਂਟ ਆਪਣੇ ਕੋਲ ਪਏ ਆ ਤੇ ਹੋਰ ਵੀ ਆਪਾਂ ਪਾਵਾਂਗੇ। ਸੋ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਕਮੈਂਟਾਂ 'ਚ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਵੀਡੀਓ। ਧੰਨਵਾਦ।